ਕੌਡੀ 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 ਕੌਡੀ।
ਹਾਰਕੋਟ ਹੋਮਸ ਦਾ ਸਾਡੇ ਵੀਰ ਰਮਨ ਚੱਲ ਡਾਇਰੈਕਟਰ, ਮਨਪ੍ਰੀਤ ਸਿੰਘ ਡਾਇਰੈਕਟਰ, ਨਾਲ ਪਨੀਤ ਵਾਧਵਾਨ ਤੇ ਨਾਲ ਨਿਮੇਸ਼ ਪਟੇਲ ਡਾਇਰੈਕਟਰ ਨੇ। ਵੱਡਾ ਧੰਨਵਾਦ ਆ ਵੱਡੇ ਭਰਾਵਾਂ ਦਾ। ਆਓ ਸਾਹਮਣੇ ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ, ਖੁਸ਼ੀ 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 ਦੁੱਗਾ ਵਾਲਾ।
ਨਜ਼ਾਰਾ ਖੇਡ ਕਬੱਡੀ ਦਾ। ਲੈ ਵੀ ਰੰਧਾਵਿਆ ਉਧਰ ਕੌਣ? ਮੇਸ਼ੀ ਹਰਖੋ ਵਾਲੀਆ ਉਹਨਾਂ ਦੀ, ਰਿੱਕੀ ਦਿਓਲ ਹੋਣਾ ਦੀ, ਬਲਜਿੰਦਰ ਬਾਸੀ ਉਹਨਾਂ ਦੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰ ਗਿਆ ਮੁੰਡਾ। ਕਹਿੰਦੇ ਹਰਖੋ ਵਾਲੀਆ ਆ ਗਿਆ ਮੁੰਡਾ ਤੇ ਕਹਿੰਦੇ ਹੁਸ਼ਿਆਰਪੁਰੀਆ ਮੁੰਡਾ ਤੇ ਕਹਿੰਦੇ ਮੇਰੇ ਵੀਰੋ ਦਬਾਬੇ ਵਾਲਾ ਮੁੰਡਾ ਤੇ ਕਹਿੰਦੇ ਇਧਰਲੇ ਪਾਸੇ ਮੀਰੀ ਪੀਰੀ ਕਬੱਡੀ ਕਲੱਬ ਦਾ ਟੱਕਰ ਟੱਕਰ ਕਹਿੰਦੇ ਮਹਿੰਗੇ ਮੁੱਲ ਦੀ ਖੁਸ਼ੀ ਦਾ ਕਹਿੰਦੇ ਗੁੱਟ ਫੜਨਾ ਬਾਲਾ ਏ, ਬਾਲਾ ਏ, ਬਾਲਾ ਏ, ਬਾਲਾ ਏ, ਤਾੜੀ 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 ਤਾੜੀ।
ਉਹ ਕਹਿੰਦੇ ਦੁੱਗਾ ਵਾਲਾ ਜੱਟ ਖੇਡ ਮੈਦਾਨ ਦੇ ਅੰਦਰ ਕਰੂ ਕਮਾਲ। ਉਹ ਦੇਖੋ ਸਾਹਮਣੇ ਹਰਖੋ ਵਾਲੀ ਮੇਸ਼ੀ ਨੂੰ ਜੱਫਾ ਟੌਪ ਦਾ, ਜੱਫਾ ਟੌਪ ਦਾ। ਐਨ ਕਹਿੰਦੇ ਦੁੱਗਾ ਵਾਲਾ ਕਿ ਦੌਦ ਵਾਲੇ ਨੇ ਰਾਜੂ ਸਾਹਿਬ ਦਾ। ਉਹ ਸਾਹਮਣੇ ਕਹਿੰਦੇ ਜਹਾਜ਼ ਸ਼ੰਕਰ ਕਬੱਡੀ ਪਾ ਰਿਹਾ ਹੈ। ਉਹ ਸਾਹਮਣੇ ਸ਼ੰਕਰ ਦੀ ਕਬੱਡੀ ਖੇਡ ਮੈਦਾਨ ਦੇ ਅੰਦਰ। ਉਹ ਸਾਹਮਣੇ ਕਬੱਡੀ ਪੈਂਦੀ ਹੈ, ਚਾਰ ਤਿਆਰ ਹੈ, ਦੁੱਗਾ ਵਾਲਾ ਫੇਰ ਇਹ ਆ ਕਹਿੰਦੇ ਖੁਸ਼ੀ ਇੱਧਰ ਜੱਫਾ
ਪੰਗਾ ਵੀ ਉਧਰ ਦੀ ਉਹ ਜਿਆਦਾ ਸਜਣਾ ਦੀ ਆਈ ਹੈ ਸਾਨੂੰ ਘਾਲ।
ਆਈ ਹੈ।
ਉਹ ਤੁਕਿਆ ਵਾਲਾ
ਇਹ ਕਹਿੰਦੇ ਸੰਗਰੂ ਤੇ ਦੁੱਗਾ ਵਾਲਾ
ਤੁਕ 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 ਤੁਕ।
ਤੂੰ ਵੀ ਤਕੜਾ ਹੈ।
ਲਓ ਇੱਧਰ ਬਿੱਲਾ ਕਹਿੰਦੇ ਜੌਲ ਵੱਧ ਕੇ ਕਬੱਡੀ ਪਾ ਰਿਹਾ ਦੁੱਗਿਆਂ ਵਾਲਾ, ਉਹ ਦੁੱਗਿਆਂ ਵਾਲਾ, ਉਹ ਦੁੱਗਿਆਂ ਵਾਲਾ, ਉਹ ਦੁੱਗਿਆਂ ਵਾਲਾ ਤੇ ਨਾਲ ਕਹਿੰਦੇ ਬਿੱਲਾ ਜੌਲ ਲੱਗੀ ਹੋਈ ਦੌੜ। ਨਜ਼ਾਰਾ ਖੇਡ ਕਬੱਡੀ ਦਾ, ਮੁਕਾਬਲਾ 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 ਸਖਤ ਆ ਮੇਰੇ ਵੀਰੋ।
ਉਹ ਕਹਿੰਦੇ ਦੁੱਗਾ ਵਾਲਾ, ਦੁੱਗਾ ਵਾਲਾ, ਦੁੱਗਾ ਵਾਲਾ।
ਉਹ ਦੁੱਗਿਆਂ ਵਾਲਾ, ਉਹ ਦੁੱਗਿਆਂ ਵਾਲਾ, ਉਹ ਤਾੜੀ ਵੱਡੀ ਸਾਰੀ।
ਉਹ ਕਹਿੰਦੇ ਖੁਸ਼ੀ ਮੇਲਾ ਬਣਾ ਗਿਆ, ਮੇਲਾ ਬਣਾ ਗਿਆ, ਐਨ ਖੜਿਆਂ ਦਾ ਮੁੱਲ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।